ਮੰਤਰ ਨੂੰ ਬੜੇ ਧਿਆਨ ਨਾਲ ਪੜ੍ਹੀਏ, ਛੋਟਾ ਸੂਖਮ ਰੂਪ ਮੂਲ ਮੰਤਰ ਦਾ ਆਇਆ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਭ ਕੁਝ ਉਸ ਮਾਲਕ ਤੋਂ ਬਣਿਆ ਤੇ ਉਹਦੇ ਵਿੱਚ ਚੱਲ ਰਿਹਾ ਤੇ ਉਹਦੇ ਵਿੱਚ ਹੀ ਮਿਟ ਜਾਏਗਾ, ਸਮਾ ਜਾਏਗਾ। ਇਹ ਗੱਲ ਦੀ ਸਮਝ ਪੂਰੇ ਗੁਰੂ ਕੋਲੋਂ ਪਤਾ ਲੱਗੇਗੀ, ਪੂਰੇ ਗੁਰੂ ਦੀ ਕਿਰਪਾ ਲਈਏ, ਯਾਨੀ ਬਾਣੀ ਆਪਾਂ ਆਪ ਪੜ੍ਹ ਕੇ ਸਮਝੀਏ, ਪੂਰੇ ਗੁਰੂ ਤੋਂ ਹੀ ਗਿਆਨ ਲੈ ਲਈਏ। ਰਾਗ ਗਉੜੀ ਵਾਰ ਕਬੀਰ ਜੀਓ ਕੇ 7। 7 ਮਤਲਬ 7, ਅੰਗਰੇਜ਼ੀ ਵਾਲਾ ਸ਼ਬਦ ਜਿਹੜਾ ਆਪਾਂ 7 7 ਕਹਿੰਦੇ ਹਾਂ, ਗਿਣਤੀ ਵਾਲਾ। ਸੋ ਬਾਰ ਤੋਂ ਪਹਿਲਾਂ ਕਬੀਰ ਸਾਹਿਬ ਜੀ ਸ਼ੁਰੂ ਕਰਨਗੇ। ਬਾਰ, ਬਾਰ ਦੀ ਬਜਾਏ, ਦਿਨ ਦੀ ਬਜਾਏ ਬਾਰ ਨੂੰ ਵਰਤ ਲੈਣਗੇ ਬਾਰ-ਬਾਰ ਵਾਸਤੇ। ਬਾਰ-ਬਾਰ ਹਰ ਕੇ ਗੁਣ ਗਾਓ। ਗਾਓ ਦੀ ਬਜਾਏ ਜਦੋਂ ਆਪਾਂ ਬੜੇ ਧਿਆਨ ਨਾਲ ਬਾਣੀ ਨੂੰ ਪੜ੍ਹਾਂਗੇ, ਕਬੀਰ ਸਾਹਿਬ ਜੀ ਆਪਣੇ ਉੱਤੇ ਲਾ ਰਹੇ ਆ, ਯਾਨੀ ਫਸਟ ਪਰਸਨ 'ਚ ਕਹਿ ਰਹੇ ਆ, ਮੈਂ ਤੇ ਬਾਰ-ਬਾਰ ਉਸ ਮਾਲਕ ਦੇ ਗੁਣ ਗਾਉਂਦਾ ਹਾਂ। ਗੁਰ ਗਮ ਭੇਦ ਸੋ ਹਰ ਕਾ ਪਾਵੂੰ ਰਹਾਉ। ਗੁਰ ਗਮ, ਗਮ ਅੱਪੜ ਕੇ ਜਾ ਕੇ, ਗੁਰੂ ਕੋਲੇ ਜਾ ਕੇ ਉਸ ਮਾਲਕ ਦਾ ਭੇਤ ਲੈਣਾ, ਉਸ ਮਾਲਕ ਨਾਲ ਜਾਣ ਪਛਾਣ ਕਰਦਾ, ਉਸ ਮਾਲਕ ਨਾਲ ਆਪਣੀ ਸੁਰਤ ਨੂੰ ਜੋੜਦਾ ਗੁਰੂ ਕੋਲੇ ਜਾ ਕੇ। ਦੇਖੋ ਸੁਰਤ ਕਿੱਥੇ ਜਾ ਕੇ ਜੁੜਨੀ ਹੈ? ਗੁਰਬਾਣੀ ਨੂੰ ਪੜ੍ਹ ਕੇ, ਗੁਰਬਾਣੀ ਨੂੰ ਸਮਝ ਕੇ, ਗੁਰੂ ਦੀ ਗੱਲ ਨੂੰ ਆਪਣੇ ਮਨ ਵਿੱਚ ਵਸਾ ਕੇ। ਤੇ ਫਿਰ ਕਬੀਰ ਸਾਹਿਬ ਜੀ ਕਹਿੰਦੇ ਮੈਂ ਉਸ ਮਾਲਕ ਨੂੰ ਲੱਭ ਲਿਆ, ਪਾਇਆ ਕਿੱਥੋਂ ਹੈ? ਗੁਰ ਗਮ ਭੇਦ, ਉਸ ਮਾਲਕ ਦਾ ਭੇਦ ਗੁਰੂ ਕੋਲੋਂ ਮਿਲਿਆ ਮੈਨੂੰ। ਤੇ ਅਸੀਂ ਗੁਰੂ ਕੋਲੇ ਆਏ ਹਾਂ ਤੇ ਫਿਰ ਇਹ ਭੇਦ ਪ੍ਰਾਪਤ ਕਰੀਏ। ਇਹ ਹੁਣ ਰਹਾਉ ਹੈ, ਇਹ ਪਹਿਲਾ ਬੰਦ ਰਹਾਉ ਹੈ। ਹੁਣ ਰਹਾਉ ਵਿੱਚ ਕਬੀਰ ਸਾਹਿਬ ਜੀ ਕਹਿੰਦੇ ਆ ਵੀ ਦਿਨਾਂ ਦੇ ਚੱਕਰ ਵਿੱਚ ਨਾ ਪੈ ਕੇ ਨਹੀਂ ਕਰਨਾ, ਮੈਂ ਤੇ ਵਾਰ-ਵਾਰ ਉਸ ਮਾਲਕ ਦੇ ਗੁਣ ਗਾਉਣਾ ਤੇ ਉਸ ਮਾਲਕ ਦਾ ਜਿਹੜਾ ਭੇਤ ਹੈ, ਹਰੀ ਦਾ ਜਿਹੜਾ ਭੇਤ ਹੈ, ਉਹ ਮੈਂ ਗੁਰੂ ਕੋਲੇ ਪਹੁੰਚ ਕੇ, ਗੁਰੂ ਦੇ ਕੋਲੇ ਅੱਪੜ ਕੇ ਉਹਨੂੰ ਪ੍ਰਾਪਤ ਕਰ ਲਿਆ। ਰਹਾਉ। ਹੁਣ ਮੈਨੂੰ ਕਹਿੰਦੇ ਦਿਨਾਂ ਦਾ ਕੋਈ ਫਰਕ ਨਹੀਂ ਪੈਂਦਾ। ਕਬੀਰ ਸਾਹਿਬ ਜੀ ਇੱਥੋਂ ਗੱਲ ਚਾਲੂ ਕਰਦੇ ਆ। ਲੈ ਭਾਈ ਆਪਾਂ ਹੁਣ ਪੁੱਛੀਏ ਨਾ ਕਬੀਰ ਜੀ ਸਾਨੂੰ ਦੱਸੋ ਇਹਨਾਂ ਸੱਤਾਂ ਵਾਰਾਂ ਬਾਰੇ ਵੀ ਇਹ ਵਾਰ ਕਿਉਂ ਮੰਨਣੇ ਚਾਹੀਦੇ ਹੈ ਕਿ ਨਹੀਂ ਮੰਨਣੇ ਚਾਹੀਦੇ, ਕੀ ਗੱਲ ਹੈ? ਕਬੀਰ ਸਾਹਿਬ ਜੀ ਕਹਿੰਦੇ ਭਾਈ ਗੱਲ ਮੁੱਕਦੀ ਇਹ ਹੈ ਵੀ ਮੈਂ ਤੇ ਵਾਰ-ਵਾਰ ਉਸ ਮਾਲਕ ਦੇ ਗੁਣ ਗਾਉਣਾ ਤੇ ਉਸ ਮਾਲਕ ਦਾ ਇਹ ਭੇਤ ਹੈ ਜਿਹੜਾ, ਇਹ ਮੈਂ ਆਪਣੇ ਗੁਰੂ ਕੋਲੇ ਅੱਪੜ ਕੇ ਪ੍ਰਾਪਤ ਕਰ ਲਿਆ। ਇਹ ਪੜ੍ਹ ਕੌਣ ਰਿਹਾ? ਅਸੀਂ ਪੜ੍ਹ ਰਹੇ ਹਾਂ ਨਾ ਬਾਣੀ, ਅਸੀਂ ਸੁਣ ਰਹੇ ਹਾਂ ਨਾ, ਸਾਨੂੰ ਕਹਿ ਰਹੇ ਆ ਕਬੀਰ ਸਾਹਿਬ ਜੀ, ਕਹਿੰਦੇ ਇਹ ਕੰਮ ਕਰ ਲਓ। ਸਮਝੀਏ ਨਾ ਗੱਲ ਨੂੰ ਆਪਾਂ ਵੀ ਸਾਨੂੰ ਕਹਿ ਰਹੇ ਆ। ਆਓ ਹੁਣ ਫਿਰ ਪਹਿਲਾ ਦਿਨ ਕਿਹੜਾ? ਆਦਿੱਤ। ਆਦਿੱਤ ਮਤਲਬ ਸੂਰਜ ਦਾ ਵਾਰ, ਜਿਹਨੂੰ ਐਤਵਾਰ ਕਹਿੰਦੇ ਹਾਂ ਅਸੀਂ। ਐਤਵਾਰ ਸ਼ਬਦ ਆਦਿੱਤ ਤੋਂ ਆਇਆ। ਆਦਿੱਤ ਕਰੈ ਭਗਤ ਆਰੰਭ।
ਪਹਿਲਾ ਹੀ ਦਿਨ ਹੈ ਜਿਹੜਾ, ਅਸੀਂ ਤੇ ਪਹਿਲਾ ਦਿਨ ਵੈਸੇ ਸੋਮਵਾਰ ਨੂੰ ਮੰਨਦੇ ਹਾਂ ਨਾ, ਵੈਸੇ ਹਫ਼ਤੇ ਦਾ ਪਹਿਲਾ ਦਿਨ ਸੰਡੇ ਹੁੰਦਾ ਹੈ, ਸਨ ਡੇ, ਅੰਗਰੇਜ਼ੀ ਵਿੱਚ ਵੀ ਇਹਦਾ ਨਾਂ ਸਨ ਡੇ ਹੈ। ਸਨ ਸੂਰਜ ਨੂੰ ਕਹਿੰਦੇ ਆ, ਡੇ ਦਾ ਮਤਲਬ ਵਾਰ, ਦਿਨ। ਤੇ ਆਦਿਤਵਾਰ, ਐਤਵਾਰ, ਰਵੀਵਾਰ, ਸਾਰੇ ਨਾਂ ਨੇ ਜਿਹੜੇ ਇਹਦੇ ਸੂਰਜ ਨਾਲ ਸੰਬੰਧਿਤ ਨੇ। ਕਬੀਰ ਸਾਹਿਬ ਜੀ ਕਹਿੰਦੇ ਪਹਿਲੀ ਵਾਰ ਤੋਂ ਇਹੀ ਕੰਮ ਸ਼ੁਰੂ ਕਰ, ਪਹਿਲੇ ਦਿਨ ਤੋਂ ਹੀ ਪਰਮਾਤਮਾ ਦੀ ਭਗਤੀ ਸ਼ੁਰੂ ਕਰ ਦੇ, ਮਾਲਕ ਨੂੰ ਯਾਦ ਰੱਖਣਾ ਸ਼ੁਰੂ ਕਰ ਦੇ। ਕਾਇਆ ਮੰਦਰ ਮਨਸਾ ਥੰਬ, ਤੇ ਇਹ ਭਗਤੀ ਇਸ ਸਰੀਰ ਘਰ ਦੀ ਥੰਮੀ ਹੈ, ਯਾਨੀ ਇਸ ਜ਼ਿੰਦਗੀ ਨੂੰ ਜਿਉਣ ਦੀ ਜਿਹੜੀ ਜਾਂਚ ਹੈ ਉਹ ਭਗਤੀ ਵਿੱਚ ਹੈ। ਹੁਣ ਭਗਤੀ ਕੀ ਹੈ, ਉਹ ਜਪਜੀ ਸਾਹਿਬ 'ਚ ਪੜ੍ਹ ਕੇ ਆਉਣੀ ਪਊਗੀ। ਜਪਜੀ ਸਾਹਿਬ ਚੱਲੀਏ, ਜਪਜੀ ਸਾਹਿਬ ਪੜ੍ਹਦੇ ਹਾਂ ਰੋਜ਼, ਨਿਤਨੇਮ 'ਚ ਹੈ। ਉੱਥੇ ਗੁਰੂ ਜੀ ਕੀ ਕਹਿੰਦੇ, ਬਿਨ ਗੁਣ ਕੀਤੇ ਭਗਤ ਨਾ, ਚੰਗੇ ਗੁਣ ਪੈਦਾ ਕਰ ਆਪਣੇ ਵਿੱਚ, ਇਹ ਭਗਤੀ ਹੈ। ਇਹਦਾ ਮਤਲਬ ਹੁਣ ਕਬੀਰ ਸਾਹਿਬ ਜੀ ਸਾਨੂੰ ਕੀ ਕਹਿ ਰਹੇ ਹੈ ਕਿ ਆਪਣੇ ਅੰਦਰ ਚੰਗੇ ਗੁਣ ਪੈਦਾ ਕਰ, ਇਹ ਕੰਮ ਤੂੰ ਐਤਵਾਰ ਤੋਂ ਹੀ ਸ਼ੁਰੂ ਕਰ ਦੇ, ਅੱਜ ਤੋਂ ਹੀ ਸ਼ੁਰੂ ਕਰ। ਅਹਨਸ ਅਖੰਡ ਸੁਰਹੀ ਜਾਏ। ਤੇ ਫਿਰ ਕੀ ਹੋਏਗਾ? ਇਹ ਫਿਰ ਜਿਹੜੇ ਮਨ ਦੇ ਫੁਰਨਿਆਂ ਨੂੰ ਵੱਧ ਰਹੇ ਹੈ, ਇਹ ਗਿਆਨ ਇੰਦਰੀ, ਮਨ ਦੇ ਫੁਰਨੇ, ਇਹ ਸਾਰੇ ਭਟਕਣੋਂ ਹਟ ਜਾਣਗੇ। ਮਨ ਭਟਕਣੋਂ ਹਟ ਜਾਏਗਾ, ਇਹ ਗਿਆਨ ਇੰਦਰੀ ਭਟਕਣੋਂ ਹਟ ਜਾਣਗੇ, ਫੁਰਨੇ ਮੁੱਕ ਜਾਣਗੇ, ਤੇ ਫਿਰ ਉਹ ਚੰਗੀ ਸੁਗੰਧੀ, ਚੰਗੇ ਜੀਵਨ ਦੀ ਜਾਂਚ ਉਹ ਫਿਰ ਪਰਮਾਤਮਾ ਦੇ ਚਰਨਾਂ ਵਿੱਚ ਹੀ ਜੁੜਿਆ ਮਿਲੇਗੀ। ਉਹਦੇ ਨਾਲ ਜੁੜਿਆ ਰਹਿ ਫਿਰ ਹਮੇਸ਼ਾ, ਉਹਦੇ ਵਿੱਚ ਸੁਰਤ ਆਪਣੀ ਜੋੜ ਕੇ ਰੱਖ ਤਾਂ ਕਿ ਉਹ ਤੇਰਾ ਜੀਵਨ ਬਦਲ ਜਾਏ। ਤੋ ਅਨਹਦ ਬੀਣ ਸਹਿਜ ਮੇ ਬਾਏ, ਤੇ ਇਸ ਤਰ੍ਹਾਂ ਤੇਰੇ ਜੀਵਨ ਦੀ ਰੌਂ ਹੈ ਜਿਹੜੀ ਇੱਕ ਰਸ ਹੋ ਜਾਏਗੀ, ਇੱਕ ਸਾਰ ਹੋ ਜਾਏਗੀ, ਕਿਉਂਕਿ ਪਰਮਾਤਮਾ ਦੇ ਹੁਕਮ ਵਿੱਚ ਤੁਰੇਗਾ। ਮਾਲਕ ਦਾ ਹੁਕਮ ਹੈ, ਐਤਵਾਰ ਵੀ ਉਹਨੇ ਬਣਾਇਆ, ਸੋਮਵਾਰ ਵੀ ਉਹਨੇ ਬਣਾਇਆ, ਇਸ ਗੱਲ ਨੂੰ ਮੰਨ ਲਈਏ ਬਸ। ਤੇ ਇਸ ਕਰਕੇ ਉਸ ਮਾਲਕ ਨਾਲ ਜੁੜ ਜਾਈਏ ਜਿਹਤੋਂ ਸਾਰਾ ਕੁਝ ਬਣਿਆ। ਉਹਦੇ ਨਾਲ ਜੁੜਨ ਦੀ ਬਜਾਏ ਅਸੀਂ ਕਿਹਦੇ ਨਾਲ ਜੁੜ ਰਹੇ ਹਾਂ? ਬਣੀਆਂ ਹੋਈਆਂ ਚੀਜ਼ਾਂ ਨਾਲ। ਬਣੀਆਂ ਹੋਈਆਂ ਜਿਹੜੀਆਂ ਗੱਲਾਂ ਨੇ ਜਾਂ ਬਣੀਆਂ ਹੋਈਆਂ ਵਸਤੂਆਂ ਨੇ ਜਿਹੜੀਆਂ, ਉਹ ਮਾਲਕ ਨਾਲੋਂ ਵੱਡੀਆਂ ਨਹੀਂ ਹੋ ਸਕਦੀਆਂ। ਇਸ ਕਰਕੇ ਗੁਰੂ ਜੀ ਨੇ ਤਾਂ ਸਾਨੂੰ ਮਾਲਕ ਨਾਲ ਜੋੜਿਆ ਜਿੱਥੋਂ ਸਭ ਕੁਝ ਬਣਦਾ ਹੈ, ਅਸੀਂ ਉਹਦੇ ਨਾਲ ਜੁੜੀਏ। ਫਿਰ ਹੁਣ ਅੱਗੇ ਦਿਨ ਆ ਜਾਂਦਾ ਸੋਮ। ਸੋਮ ਕਹਿੰਦੇ ਆ ਚੰਦਰਮਾ ਨੂੰ। ਚੰਦਰਮਾ ਸੀਤਲ ਦਾ ਤਾਂ ਦ੍ਰਿਸ਼ ਹੈ, ਚੰਦਰਮਾ ਨੂੰ ਸੋਮਵਾਰ ਚੰਦਰਮਾ ਦਾ ਦਿਨ ਮੰਨਿਆ ਜਾਂਦਾ ਹੈ। ਸੋਮਵਾਰ ਸਸ ਅੰਮ੍ਰਿਤ ਝਰੈ। ਜਦੋਂ ਮਾਲਕ ਦੇ ਵਾਰ-ਵਾਰ ਗੁਣ ਗਾਵਾਂਗੇ, ਉਸ ਮਾਲਕ ਦੇ ਨਾਲ ਜੁੜੇ ਰਵਾਂਗੇ ਤੇ ਮਨ ਨੂੰ ਸ਼ਾਂਤੀ ਨਹੀਂ ਆਏਗੀ।
ਤੇ ਇਹ ਸੋਮਵਾਰ ਵਾਲੇ ਦਿਨ ਸੋਮ ਦਾ ਦਿਨ ਹੈ, ਚੰਦਰਮਾ ਦਾ ਦਿਨ ਹੈ, ਤੇ ਚੰਦਰਮਾ ਕੀ ਹੈ? ਸ਼ਾਂਤ, ਸ਼ਾਂਤੀ ਦਾ ਪ੍ਰਤੀਕ ਹੈ ਨਾ ਚੰਦਰਮਾ, ਤੇ ਸੋਮਵਾਰ ਵੀ ਫਿਰ ਸ਼ਾਂਤੀ ਦਾ ਪ੍ਰਤੀਕ ਹੈ। ਤੇ ਅਸੀਂ ਵੀ ਆਪਣੇ ਅੰਦਰ ਉਸ ਮਾਲਕ ਦੇ ਗੁਣ ਗਾ ਗਾ ਕੇ, ਉਹਦੇ ਹੁਕਮ ਵਿੱਚ ਤੁਰ ਕੇ ਆਪਣੇ ਅੰਦਰ ਸ਼ਾਂਤੀ ਪੈਦਾ ਕਰ ਲਈਏ। ਚਾਖਤ ਬੇਗ ਸਗਲ ਵਿਖ ਹਰੈ। ਤੇ ਇਹ ਫਿਰ ਇਸ ਅੰਮ੍ਰਿਤ ਨੂੰ ਚੱਖਣ ਨਾਲ, ਯਾਨੀ ਮਾਲਕ ਦੀ ਨਾਮ ਰੂਪੀ ਯਾਦ ਨੂੰ ਪੀਣ ਨਾਲ, ਪਰਮਾਤਮਾ ਦੇ ਹੁਕਮ ਵਿੱਚ ਤੁਰਨ ਨਾਲ ਸਾਰੇ ਵਿਕਾਰ ਤੇਰੇ ਦੂਰ ਹੋ ਜਾਣਗੇ। ਸਾਰੇ ਵਿਕਾਰਾਂ ਦੀ ਤਪਸ਼ ਹੈ ਜਿਹੜੀ ਉਹ ਮੁੱਕ ਜੂਗੀ, ਕਿਉਂਕਿ ਸੀਤਲਤਾ ਆਊਗੀ। ਬਾਣੀ ਰੋਕਿਆ ਰਹੈ ਦੁਆਰ। ਤੇ ਫਿਰ ਸਤਿਗੁਰ ਦੀ ਇਹ ਹੋਏਗਾ ਕਿਵੇਂ? ਕਬੀਰ ਸਾਹਿਬ ਜੀ ਨਾਲ ਉਹ ਸਾਨੂੰ ਸਮਝਾ ਦਿੰਦੇ ਆ, ਸਤਿਗੁਰ ਦੀ ਬਾਣੀ ਦੀ ਬਰਕਤ ਨਾਲ ਇਹਨਾਂ ਵਿਕਾਰਾਂ ਵੱਲੋਂ ਆਪਣੇ ਮਨ ਨੂੰ ਰੋਕ ਕੇ ਰੱਖ। ਇਹ ਟਿਕੇਗਾ ਕਦੋਂ? ਜਦੋਂ ਤੂੰ ਗੁਰੂ ਦੀ ਬਾਣੀ ਨਾਲ ਜੁੜ ਜਾਏਗਾ। ਦੇਖੋ ਕਬੀਰ ਸਾਹਿਬ ਜੀ ਕੀ ਕਹਿ ਰਹੇ ਆ, ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਤੇ ਬਾਣੀ ਦੇ ਨਾਂ ਤੇ ਮਹਿਜ ਕਰਮ ਕਾਂਡ ਕਰੀ ਜਾਂਦੇ ਹਾਂ, ਪੜ੍ਹਦੇ ਨਹੀਂ, ਸੁਣਦੇ ਨਹੀਂ, ਸਮਝਦੇ ਨਹੀਂ, ਵਿਚਾਰਦੇ ਨਹੀਂ। ਗੁਰੂ ਜੀ ਕਹਿ ਕੀ ਰਹੇ ਆ, ਅਸੀਂ ਸੁਣੇ ਨਹੀਂ ਕਦੇ। ਤੇ ਫਿਰ ਸਾਨੂੰ ਇਹ ਵਾਰ ਤੰਗ ਕਰਨਗੇ ਨਾ, ਇਹ ਸਾਨੂੰ ਸ਼ਨੀਵਾਰ ਤੰਗ ਕਰੂਗਾ ਨਾ। ਤੇ ਜੇ ਅਸੀਂ ਉਸ ਮਾਲਕ ਦਾ ਗਿਆਨ ਪ੍ਰਾਪਤ ਕਰ ਲਿਆ, ਸਾਡੇ ਵਾਸਤੇ ਕੋਈ ਦਿਨ ਚੰਗਾ ਨਹੀਂ, ਕੋਈ ਦਿਨ ਮਾੜਾ ਨਹੀਂ, ਇੱਕੋ ਜਿਹੇ ਨੇ ਸਾਰੇ। ਤਉ ਮਨ ਮਤਵਾਰੋ ਪੀਵਣ ਹਾਰ। ਤੇ ਇਸ ਤਰ੍ਹਾਂ ਉਸ ਮਾਲਕ ਦੀ ਯਾਦ ਵਿੱਚ ਹੋਇਆ ਇਹ ਮਨ ਮਸਤ ਹੋਇਆ ਤੇ ਉਹ ਉਸ ਅੰਮ੍ਰਿਤ ਰਸ ਨੂੰ ਪੀਂਦਾ ਰਹਿੰਦਾ, ਯਾਨੀ 24 ਘੰਟੇ ਉਸ ਮਾਲਕ ਨੂੰ ਯਾਦ ਰੱਖਦਾ। ਹੁਣ ਅਗਲਾ ਜੋ ਦਿਨ ਆ ਗਿਆ, ਉਹ ਆ ਗਿਆ ਮੰਗਲ ਦਾ। ਹੁਣ ਮੰਗਲ ਨੂੰ ਵੀ ਕਈ ਲੋਕੀ ਮਨਾਉਂਦੇ ਆ ਅੱਡੋ ਅੱਡੀ, ਉਹ ਕਹਿੰਦੇ ਜੀ ਮੰਗਲਵਾਰ ਦੇ ਦਿਨ ਆਹ ਕਰੋਗੇ ਤੇ ਆਹ ਹੋ ਜੂ, ਆਹ ਕਰਾਂਗੇ ਤੇ ਆਹ ਹੋ ਜੂਗਾ। ਕਬੀਰ ਸਾਹਿਬ ਜੀ ਕਹਿੰਦੇ ਇੱਕੋ ਹੀ ਕੰਮ ਕਰ ਲੈ, ਮਾਲਕ ਨੂੰ ਯਾਦ ਰੱਖ ਬਸ, ਉਹ ਸਭ ਕੁਝ ਆਪੇ ਠੀਕ ਕਰ ਦੇਗਾ, ਕਿਉਂਕਿ ਮੰਗਲਵਾਰ ਵੀ ਉਸੇ ਨੇ ਬਣਾਇਆ, ਕਿਉਂਕਿ ਮੰਗਲ ਗ੍ਰਹਿ ਵੀ ਉਸੇ ਨੇ ਬਣਾਇਆ। ਮੰਗਲਵਾਰੇ ਲੈ ਮਾਹੀਤ, ਮਾਹੀਤ ਕਿਲਾ, ਘੇਰਾ, ਰਾਖੀ ਵਾਸਤੇ ਬਣਿਆ ਹੋਇਆ। ਕਬੀਰ ਸਾਹਿਬ ਜੀ ਕਹਿੰਦੇ ਵਾਰ-ਵਾਰ ਉਸ ਮਾਲਕ ਦੇ ਗੁਣ ਗਾ, ਆਪਣੇ ਮਨ ਦੇ ਦੁਆਲੇ ਇਹ ਕਿਲਾ ਬਣਾ ਲੈ ਤਾਂ ਕਿ ਵਿਕਾਰ ਇੱਥੋਂ ਤੱਕ ਪਹੁੰਚ ਨਾ ਸਕਣ। ਬਾਹਰੀ ਕਿਲੇ ਤੇ ਲੋਕੀ ਬਣਾਉਂਦੇ ਆ ਨਾ, ਬਾਹਰੀ ਕਿਲੇ, ਬਾਹਰੀ ਹਮਲਿਆਂ ਤੋਂ ਸੀਮਾਵਾਂ ਦੇ ਉੱਤੇ ਬੜਾ ਇੰਤਜ਼ਾਮ ਕੀਤਾ ਜਾਂਦਾ ਹੈ। ਤੇ ਅਸੀਂ ਕਦੇ ਆਪਣੇ ਮਨ ਦੀ ਜਿਹੜੀ ਸੀਮਾ ਹੈ ਉਹਦੇ ਉੱਤੇ ਕਦੇ ਵਾੜ ਨਹੀਂ ਕਰੀ। ਇੱਥੇ ਵਿਕਾਰ ਚੁਪਕੇ ਜਿਹੇ ਆ ਵੜਦੇ ਆ ਸਾਰੇ। ਤੇ ਇਹ ਕਬੀਰ ਸਾਹਿਬ ਜੀ ਕਹਿੰਦੇ ਐਂ ਕਰ, ਮੰਗਲਵਾਰ ਵਾਲੇ ਦਿਨ ਤੂੰ ਇਹ ਕਰ ਲੈ ਕਿ ਆਪਣੇ ਮਨ ਦੇ ਕਿਲੇ ਨੂੰ ਮਜ਼ਬੂਤ ਕਰ ਲੈ, ਤਾਂ ਕਿ ਇਹ ਹੋਏਗਾ ਕਿਵੇਂ? ਮਾਲਕ ਦੀ ਸਿਫਤ ਸਲਾਹ ਨਾਲ ਜੁੜ ਕੇ। ਪੰਚ ਚੋਰ ਕੀ ਜਾਣੇ ਰੀਤ, ਫਿਰ ਤੈਨੂੰ ਇਹਨਾਂ ਪੰਜਾਂ ਚੋਰਾਂ ਦੇ ਪ੍ਰਭਾਵ ਦਾ ਪਤਾ ਲੱਗ ਜੂਗਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਕਦੋਂ ਤੇਰੇ ਉੱਤੇ ਹਮਲਾ ਕਰ ਦੇਣ, ਇਹ ਤੂੰ ਸੁਚੇਤ ਰਵੇਂਗਾ, ਤੈਨੂੰ ਇਹਨਾਂ ਦੀ ਯਾਦ ਰਵੇਗੀ। ਘਰ ਛੋਡੇ ਬਾਹਰ ਜਿਨ ਜਾਏ। ਤੇ ਕਬੀਰ ਸਾਹਿਬ ਜੀ ਕਹਿੰਦੇ ਫਿਰ ਐਸੇ ਕਿਲੇ ਨੂੰ ਛੱਡ ਕੇ ਤੇ ਆਪਣੇ ਮਨ ਨੂੰ ਬਾਹਰ ਨਾ ਜਾਣ ਦੇਈਂ। ਬਾਹਰ ਤੇ ਫਿਰ ਹਮਲਾ ਹੋ ਸਕਦਾ, ਕਿਉਂਕਿ ਕਿਲੇ ਦੇ ਅੰਦਰ ਹੈ ਤੇ ਹਮਲਾ ਹੋ ਨਹੀਂ ਸਕਦਾ। ਜਦੋਂ ਕਿਲੇ ਤੋਂ ਬਾਹਰ ਜਾਏਗਾ ਫਿਰ ਹਮਲਾ ਹੋਏਗਾ। ਐਸ ਕਰਕੇ ਇਹਨੂੰ ਇਸ ਕਿਲੇ ਦੇ ਵਿੱਚ ਰੱਖੀਂ, ਬਾਹਰ ਨਾ ਭਟਕਣ ਦੇਈਂ ਇਹਨੂੰ। ਨਾਤੁਰ ਖਰਾ ਰਿਸੇ ਹੈ ਰਾਏ। ਪਰਮਾਤਮਾ ਦੀ ਯਾਦ ਵਿੱਚ ਜੋੜ ਕੇ ਬਾਹਰੀ ਹਮਲਿਆਂ ਤੋਂ ਬਚਾਇਆ ਜਾਵੇ। ਇਹ ਕੰਮ ਤੂੰ ਮੰਗਲਵਾਰ ਵਾਲੇ ਦਿਨ ਕਰ ਲੈ, ਇਹ ਕੰਮ ਕਰ ਲੈ ਤੂੰ। ਮੰਗਲ ਨੂੰ ਪੂਜਣ ਦੀ ਬਜਾਏ ਤੂੰ ਇਹ ਪੂਜਾ ਕਰ ਲੈ, ਇਹ ਕੰਮ ਕਰ ਲੈ, ਆਪਣੇ ਜੀਵਨ ਨੂੰ ਵਧੀਆ ਬਣਾ ਲੈ, ਉਸ ਮਾਲਕ ਨਾਲ ਸੁਰਤ ਜੋੜ ਕੇ ਰੱਖ ਤੇ ਆਪਣੇ ਮਨ ਨੂੰ ਦੌੜਨ ਨਾ ਦੇ। ਜੇ ਇਸ ਕਿਲੇ ਤੋਂ ਬਾਹਰ ਚਲੇ ਗਿਆ ਇਹ, ਫਿਰ ਇਹਦਾ ਨੁਕਸਾਨ ਹੋ ਜਾਣਾ ਹੈਗਾ। ਹੁਣ ਅਗਲਾ ਦਿਨ ਆ ਗਿਆ ਬੁੱਧਵਾਰ। ਬੁੱਧਵਾਰ ਬੁੱਧ ਕਰੈ ਪ੍ਰਕਾਸ਼। ਬੁੱਧਵਾਰ ਤੋਂ ਕਬੀਰ ਸਾਹਿਬ ਜੀ ਕਹਿੰਦੇ ਇਹ ਪ੍ਰੇਰਨਾ ਲੈ ਲੈ ਤੂੰ ਕਿ ਆਪਣੀ ਮੱਤ ਦਾ ਪ੍ਰਕਾਸ਼ ਕਰ ਲੈ। ਹੁਣ ਅਸੀਂ ਕੀ ਕਰ ਰਹੇ ਹਾਂ? ਕਿਉਂਕਿ ਅਸੀਂ ਤਾਂ ਦੂਜਿਆਂ ਨੂੰ ਉਪਦੇਸ਼ ਨਹੀਂ ਨਾ ਦੇ ਰਹੇ, ਅਸੀਂ ਉਪਦੇਸ਼ ਆਪ ਲੈਣਾ ਗੁਰੂ ਦਾ। ਅਸੀਂ ਆਪਣੇ ਵਾਸਤੇ ਸੋਚੀਏ ਵੀ ਅਸੀਂ ਕੀ ਕਰ ਰਹੇ ਹਾਂ। ਹੁਣ ਅਸੀਂ ਅਰਦਾਸ ਤਾਂ ਰੋਜ਼ ਕਰਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਹੁਣ ਇਹ ਗੁਰੂ ਜੀ ਕੋਲੋਂ ਮੰਗਦੇ ਤਾਂ ਰੋਜ਼ ਆ, ਪਰ ਇਹਦਾ ਅਭਿਆਸ ਤਾਂ ਨਹੀਂ ਕਰਦੇ। ਮੱਤ ਉੱਚੀ ਤਾਂ ਹੀ ਹੋਏਗੀ ਜੇ ਮੱਤ ਨੂੰ ਖੋਲਾਂਗੇ। ਮੱਤ ਤੇ ਅਸੀਂ ਅਗਿਆਨ ਵਿੱਚ, ਹਨੇਰਿਆਂ ਵਿੱਚ, ਵਹਿਮਾਂ ਵਿੱਚ, ਕਰਮ ਕਾਂਡਾਂ ਵਿੱਚ ਲਾਈ ਹੋਈ ਹੈ। ਗੁਰੂ ਦਾ ਗਿਆਨ ਤੇ ਅੰਦਰ ਅਸੀਂ ਜਾਣ ਨਹੀਂ ਦੇ ਰਹੇ ਤੇ ਸਾਡੀ ਮੱਤ ਉੱਚੀ ਹੋਵੇਗੀ ਕਿਵੇਂ? ਅਰਦਾਸਾਂ ਕਰੀ ਜਾ ਰਹੇ ਹਾਂ, ਇਹ ਅਰਦਾਸ ਵੀ ਫਿਰ ਕਰਮ ਕਾਂਡ ਬਣ ਗਿਆ। ਕਿਵੇਂ ਬਣ ਗਿਆ? ਕਿਉਂਕਿ ਜਦੋਂ ਅਸੀਂ ਅਰਦਾਸ ਕਰ ਹੀ ਉੱਤੋਂ ਉੱਤੋਂ ਰਹੇ ਹਾਂ ਵੀ ਮਾਲਕਾ ਤੂੰ ਹੀ ਕਰ ਦੇ ਸਾਡੀ ਇਹ ਮੱਤ ਉੱਚੀ ਕਰ ਦੇ ਤੇ ਮਨ ਨੀਵਾਂ ਕਰ ਦੇ। ਤੇ ਮਨ ਹੰਕਾਰੀ ਹੈ, ਮਨ ਤੇ ਹੰਕਾਰੀ ਹੈ, ਹੰਕਾਰੀ ਮਨ ਫਿਰ ਨੀਵਾਂ ਹੋਏਗਾ ਕਿਵੇਂ? ਮੱਤ ਹੋਏਗਾ ਹੀ ਨਹੀਂ। ਇਸ ਹੰਕਾਰ ਤੇ ਸਾਨੂੰ ਛੱਡਣਾ ਪਏਗਾ ਨਾ, ਫੇਰ ਹੀ ਸਾਡੀ ਮੱਤ ਉੱਚੀ ਹੋਏਗੀ ਤੇ ਮਨ ਨੀਵਾਂ ਹੋਏਗਾ। ਗੁਰੂ ਅੱਗੇ ਅਰਦਾਸ ਕੀਤੀ ਹੈ ਤੇ ਉਹਨੂੰ ਲਾਗੂ ਵੀ ਕਰੀਏ ਨਾ ਆਪਣੇ ਜੀਵਨ ਵਿੱਚ। ਸੋ ਇਸ ਕਰਕੇ ਕਬੀਰ ਸਾਹਿਬ ਜੀ ਕਹਿੰਦੇ ਬੁੱਧਵਾਰ ਬੁੱਧ ਕਰੈ ਪ੍ਰਗਾਸ, ਹਿਰਦੈ ਕਮਲ ਮੈਂ ਹਰ ਕਾ ਵਾਸ। ਤੇ ਜਦੋਂ ਤੇਰਾ ਮਨ ਜੁੜ ਗਿਆ, ਬੁੱਧੀ ਤੇਰੀ ਅਕਲ ਤੇਰੀ ਕੰਮ ਕਰ ਗਈ ਤੇ ਉਹ ਮਾਲਕ ਤੇਰੇ ਅੰਦਰ ਹੀ ਵਸਦਾ ਤੇ ਉਹਨੂੰ ਫਿਰ ਹਿਰਦੇ ਕਮਲ ਵਿੱਚ ਪਰਮਾਤਮਾ ਦੀ ਯਾਦ ਆ ਜਾਊਗੀ, ਹਰ ਟਾਈਮ ਵਸੀ ਰਹੂਗੀ। ਗੁਰ ਮਿਲ ਦੋ ਏਕ ਸਮ ਧਰੈ। ਇਹ ਕੰਮ ਹੋਏਗਾ ਕਿਵੇਂ? ਜਦੋਂ ਗੁਰੂ ਤੋਂ ਗਿਆਨ ਲੈ ਲਏਗਾ।
ਆਤਮਾ ਤੇ ਪਰਮਾਤਮਾ ਦੀ ਸਾਂਝ ਬਣਾ ਲਏਗਾ ਜਦੋਂ, ਜਾਣੀ ਉਸ ਮਾਲਕ ਆਪਣੇ ਅੰਦਰ ਬੈਠੇ ਮਾਲਕ ਨੂੰ ਪਛਾਣ ਲਏਗਾ ਗੁਰੂ ਦੇ ਰਾਹੀਂ। ਉਰਧ ਪੰਕ ਲੈ ਸੁਧਾ ਕਰੈ। ਪਹਿਲਾਂ ਇਹ ਮਾਇਆ ਵੱਲ ਪਰਤਿਆ ਹੋਇਆ ਸੀ ਮਨ, ਇਹਨੂੰ ਉਲਟਾ ਕੇ ਉਰਧ ਪੰਕ, ਪੰਕ ਹਿਰਦਾ, ਕਮਲ ਰੂਪੀ ਹਿਰਦਾ, ਉਰਧ ਉਲਟਾਉਣਾ, ਤਾਂ ਫਿਰ ਇਹਨੂੰ ਸਿੱਧਾ ਕਰ। ਇਹ ਮਨ ਪਹਿਲਾਂ ਉਲਟਿਆ ਹੋਇਆ ਨਾ, ਮਾਇਆ ਵਾਲੇ ਪਾਸੇ ਭੱਜਿਆ ਫਿਰਦਾ, ਇਹਨੂੰ ਉਲਟਾ ਕੇ ਪਰਮਾਤਮਾ ਵਾਲੇ ਪਾਸੇ ਲਾਈਏ। ਇਹ ਅਕਲ ਕਰੀਏ, ਇਹ ਬੁੱਧੀ ਲਈਏ, ਇਹ ਬੁੱਧੀ ਦਾ ਪ੍ਰਕਾਸ਼ ਆਪਾਂ ਕਰ ਲਈਏ। ਇਹ ਬੁੱਧਵਾਰ ਤੋਂ ਸਿੱਖ ਲਈਏ। ਹੁਣ ਅਗਲਾ ਦਿਨ ਆ ਗਿਆ ਵੀਰਵਾਰ, ਜਿਹਨੂੰ ਬ੍ਰਹਿਸਪਤਵਾਰ ਕਹਿੰਦੇ ਆ। ਸੋ ਇਹਦੇ ਬਾਰੇ ਕਬੀਰ ਸਾਹਿਬ ਜੀ ਕੀ ਕਹਿੰਦੇ ਆ ਵੀ ਤੂੰ ਬ੍ਰਹਿਸਪਤ ਨੂੰ ਮੰਨਣ ਦੀ ਬਜਾਏ ਕੀ ਕਰ ਲੈ, ਬ੍ਰਹਿਸਪਤ ਵਿਖਿਆ ਦੇ ਵਿਹਾਏ, ਵਿਖਿਆ ਦੇ ਬਹਾਏ। ਜਿਹੜਾ ਤੇਰੇ ਅੰਦਰ ਮਾਇਆ ਦਾ ਮੋਹ ਹੈ, ਇਹ ਜ਼ਹਿਰ ਤੂੰ ਆਪਣੇ ਅੰਦਰੋਂ ਕੱਢ ਦੇ। ਇਹ ਚੰਗਾ ਕੰਮ ਕਰ ਲੈ ਤੂੰ ਵੀਰਵਾਰ ਵਾਲੇ ਦਿਨ, ਇਹ ਕੰਮ ਕਰ ਤੂੰ ਆਪਣੇ ਅੰਦਰੋਂ ਇਹ ਜਿਹੜਾ ਤੇਰੇ ਅੰਦਰ ਮਾਇਆ ਦਾ ਮੋਹ ਹੈ ਨਾ, ਇਹ ਕੱਢ ਦੇ, ਇਹ ਜ਼ਹਿਰ ਕੱਢ ਦੇ। ਤੀਨ ਦੇਵ ਏਕ ਸੰਗ ਲਾਏ, ਤੇ ਮਾਇਆ ਦੇ ਤਿੰਨੇ ਬਲੀ ਗੁਣਾਂ ਨੂੰ ਪ੍ਰਭੂ ਦੀ ਯਾਦ ਵਿੱਚ ਲਾ ਦੇ। ਜਾਣੀ ਜਿਹੜੇ ਪਹਿਲਾਂ ਰਜੋ ਤਮੋ ਸਤੋ ਵਿੱਚ ਭੱਜਿਆ ਫਿਰਦਾ, ਉਹਦੀ ਬਜਾਏ ਮਾਲਕ ਦੀ ਯਾਦ ਆਪਣੇ ਹਿਰਦੇ ਵਿੱਚ ਵਸਾ ਦੇ। ਤੀਨ ਨਦੀ ਤਹਿ ਤ੍ਰਿਕੁਟੀ ਮਾਹੇ। ਫਿਰ ਜਦੋਂ ਤੂੰ ਮਾਇਆ ਦੀ ਸਿਫਤ ਸਲਾਹ ਛੱਡ ਕੇ ਤੇ ਜਿੱਥੇ ਤੂੰ ਖਿਝਿਆ ਰਹਿੰਦਾ ਸੀ ਹਰ ਟਾਈਮ, ਤੇ ਇਹ ਤ੍ਰਿਗੁਣੀ ਨਦੀਆਂ ਵਿੱਚ ਹੀ ਗੋਤੇ ਖਾਂਦਾ ਫਿਰਦਾ ਸੀ, ਅਹਨਸ ਕਮਲ ਧੋਵੈ ਨਾਹੀ। ਤੂੰ ਹੁਣ ਦਿਨ ਰਾਤ ਫਿਰ ਉਸ ਮਾਲਕ ਦੀ ਯਾਦ ਵਿੱਚ ਆਪਣੇ ਇਸ ਮਨ ਨੂੰ ਜੋੜ, ਉੱਥੇ ਤੂੰ ਧੋਂਦਾ ਨਹੀਂ ਤੇ ਇਹ ਤਿੰਨ ਗੁਣਾਂ ਦੀਆਂ ਨਦੀਆਂ ਵਿੱਚ ਤੂੰ ਨਹਾਉਂਦਾ ਫਿਰਦਾ ਹੈ। ਇੱਥੇ ਤੂੰ ਇਸ਼ਨਾਨ ਕਰਾਉਂਦਾ ਇਸ ਮਨ ਨੂੰ, ਤਿੰਨ ਗੁਣਾਂ ਵਿੱਚ ਕਦੇ ਸਤੋ ਗੁਣੀ ਹੋ ਜਾਂਦਾ ਤੇ ਕਦੇ ਤਮੋ ਗੁਣੀ ਬਣ ਜਾਂਦਾ ਹੋ ਜਾਂਦਾ। ਇਹ ਮਨ ਹੈਗਾ, ਮਨ ਬਦਲ ਜਾਂਦਾ ਮਿੰਟਾਂ 'ਚ, ਪਤਾ ਨਹੀਂ ਕਿੱਥੇ ਚਲੇ ਜਾਂਦਾ। ਤੇ ਜੇ ਉਸ ਮਾਲਕ ਨਾਲ ਜੁੜ ਜਾਈਏ, ਉਸ ਸਿਫਤ ਸਲਾਹ ਨਾਲ ਜੁੜੀਏ, ਤੇ ਫਿਰ ਦਿਨ ਰਾਤ ਇਹ ਮਨ ਧੋਤਾ ਰਹੇਗਾ, ਨਿਰਮਲ ਰਹੇਗਾ, ਸਾਬਤ ਰਹੇਗਾ। ਹੁਣ ਅਗਲਾ ਜੋ ਦਿਨ ਹੈ ਉਹ ਫਿਰ ਸ਼ੁੱਕਰਵਾਰ। ਸ਼ੁੱਕਰਵਾਰ ਯਾਨੀ ਸ਼ੁੱਕਰ ਦੇਵ ਤੇ ਸ਼ੁੱਕਰ ਦੇ ਗ੍ਰਹਿ ਦੇ ਨਾਲ ਜੋੜਿਆ ਹੋਇਆ। ਕਬੀਰ ਸਾਹਿਬ ਜੀ ਕਹਿੰਦੇ ਐਂ ਕਰ, ਸੁਕਿਰਤ ਸਹਾਰੇ ਸੋਈ ਬ੍ਰਤ ਚੜੈ। ਵਾਰ-ਵਾਰ ਉਸ ਮਾਲਕ ਦੇ ਗੁਣ ਗਾ ਤੇ ਸਿਫਤ ਸਲਾਹ ਨਾਲ ਜੁੜ, ਇਹ ਨੇਕ ਕਮਾਈ ਕਰ। ਜੇ ਤੂੰ ਇਹ ਨੇਕ ਕਮਾਈ ਕਰੇਗਾ ਤੇ ਆਪਣੇ ਜੀਵਨ ਦਾ ਸਹਾਰਾ ਬਣਾ ਲਏਗਾ ਇਸ ਨੂੰ। ਮਾਲਕ ਨੂੰ ਯਾਦ ਰੱਖਣਾ, 24 ਘੰਟੇ ਉਹਦਾ ਸਿਮਰਨ ਰੱਖਣਾ, ਇਹ ਸੁਕਿਰਤ ਜੇ ਤੂੰ ਸ਼ੁਰੂ ਕਰ ਦੇਗਾ, ਅਨ ਦਿਨ ਆਪ ਆਪ ਸਿਉ ਲੜੈ, ਤੇ ਦਿਨ ਰਾਤ ਆਪਣੀਆਂ ਬੁਰਾਈਆਂ ਨਾਲ ਲੜਦਾ ਰਹੇਗਾ। ਸਾਰਾ ਕੁਛ ਗੁਰੂ ਜੀ ਸਾਨੂੰ ਕਹੀ ਜਾ ਰਹੇ ਆ ਵੀ ਤੁਸੀਂ ਕਰਨਾ ਇਸ ਤਰ੍ਹਾਂ।
ਦੇਖੋ ਕਿੱਡੀ ਪਿਆਰੀ ਗੱਲ ਹੈ। ਕਬੀਰ ਸਾਹਿਬ ਜੀ ਕਹਿ ਰਹੇ ਤੂੰ ਕਰਨਾ ਇਹ ਸਾਰਾ ਕੁਝ, ਬਣੀ ਬਣਾਈ ਚੀਜ਼ ਨਹੀਂ ਮਿਲਣੀ ਇਹ ਸਾਰੀ। ਜੇ ਕੋਈ ਕਹੇ ਨਾ ਕਿ ਰੱਬ ਇੱਦਾਂ ਹੀ ਮਿਲ ਜੂਗਾ, ਇੱਦਾਂ ਨਹੀਂ ਮਿਲਣਾ। ਰੱਬ ਬਣਿਆ ਬਣਾਇਆ ਨਹੀਂ ਮਿਲਣਾ, ਰੱਬ ਦੇ ਗੁਣ ਅੰਦਰ ਪੈਦਾ ਕਰਨੇ ਪੈਣਗੇ, ਫਿਰ ਰੱਬ ਦੇ ਕੋਲੇ ਹੋਵਾਂਗੇ। ਅਣ ਦਿਨ ਆਪ ਆਪ ਸਿਉ ਲੜੈ। ਅਣ ਦਿਨ ਕਹਿੰਦੇ ਆ ਹਰ ਰੋਜ਼ ਹਰ ਸਮੇਂ ਆਪ ਆਪਣੇ ਆਪ ਆਪ ਆਪਣੇ ਨਾਲ ਲੜ, ਜਾਣੀ ਆਪਣੇ ਅੰਦਰ ਜਿਹੜੇ ਵਿਕਾਰ ਪਏ ਐ, ਜਿਹੜੇ ਮੁੜ ਮੁੜ ਧੱਕਾ ਕਰਦੇ ਆ, ਇਹਨਾਂ ਨਾਲ ਲੜਨਾ ਸ਼ੁਰੂ ਕਰ ਦੇ। ਸੁਰਖੀ ਪਾਂਚੋ ਰਾਖੈ ਸਭੈ। ਸੁਰਖੀ ਇਹ ਗਿਆਨ ਇੰਦਰੀ, ਜੇ ਪੰਜਾਂ ਗਿਆਨ ਇੰਦਰੀਆਂ ਨੂੰ ਬਸ ਵਿੱਚ ਰੱਖਦਾ ਹੈ, ਕਿਉਂ ਮਨ ਰੱਖਦਾ, ਜੇ ਮਨ ਵਿੱਚ ਕਾਬੂ ਵਿੱਚ ਆ ਗਿਆ ਤਾਂ ਫਿਰ ਗਿਆਨ ਇੰਦਰੀ ਵੀ ਕਾਬੂ ਆ ਜਾਣਗੇ। ਜਿਹੜੀਆਂ ਅੱਖਾਂ ਪਹਿਲਾਂ ਸੰਸਾਰ ਨੂੰ ਹੋਰ ਨਜ਼ਰ ਨਾਲ ਦੇਖਦੀਆਂ ਸੀ, ਅੱਜ ਉਹਦਾ ਰੂਪ ਦੇਖਦੀਆਂ, ਹਰ ਪਾਸੇ ਉਸੇ ਦਾ ਨੂਰ ਦਿਸਦਾ, ਬਦਲ ਗਈਆਂ, ਕੰਨ ਬਦਲ ਗਏ, ਇਹ ਸਾਰੇ ਗਿਆਨ ਇੰਦਰੀ ਬਦਲ ਜਾਣਗੇ ਜਦੋਂ ਮਨ ਬਦਲ ਗਿਆ। ਤੋਂ ਦੂਜੀ ਦ੍ਰਿਸ਼ਟ ਨਾ ਪੈਸੇ ਕਵੈ। ਤੇ ਹੁਣ ਮੇਰ ਤੇਰ ਵਾਲੀ ਜਿਹੜੀ ਨਜ਼ਰ ਹੈ, ਆਹ ਮੇਰਾ ਹੈ, ਆਹ ਉਹ ਤੇਰਾ ਹੈ, ਉਹ ਫਲਾਨੇ ਦਾ ਬੇਗਾਨਾ ਹੈ, ਇਹ ਚੀਜ਼ਾਂ ਮੁੱਕ ਜਾਣਗੀਆਂ ਅੰਦਰੋਂ, ਇਹ ਤੇਰਾ ਜੀਵਨ ਬਦਲ ਜਾਏਗਾ। ਸੋ ਇਹ ਤੂੰ ਇਸ ਦਿਨ ਕਰ ਲੈ। ਹੁਣ ਅਗਲਾ ਦਿਨ ਹੈ ਜਿਹੜਾ ਉਹ ਹੈਗਾ ਸ਼ਨੀ। ਸ਼ਨੀ ਨੂੰ ਥਾਵਰ ਵੀ ਕਹਿੰਦੇ ਆ, ਸ਼ਨੀਵਾਰ ਵੀ ਕਹਿੰਦੇ ਆ, ਸ਼ਨੀਚਰਵਾਰ ਵੀ ਕਹਿੰਦੇ ਆ, ਅੱਡੋ ਅੱਡੀ ਨਾਂ ਇਹਦੇ ਆਪਾਂ ਲੈਂਦੇ ਹਾਂ। ਅਤੇ ਕਬੀਰ ਸਾਹਿਬ ਜੀ ਕਹਿੰਦੇ ਕੀ ਕਰ, ਇਹਨੂੰ ਨਾ ਡਰੀ ਜਾਏ ਤੁਹਾਨੂੰ ਵੀ ਸ਼ਨੀਚਰ ਪਤਾ ਨਹੀਂ ਕੀ ਹੋ ਜਾਊਗਾ। ਸਾਡੇ ਸਿੱਖ ਵੀ ਕਈ ਕੇਸੀ ਨਹੀਂ ਨਹਾਉਂਦੇ ਸ਼ਨੀਵਾਰ ਵਾਲੇ ਦਿਨ, ਵਹਿਮਾਂ ਦੇ ਭਰਮਾਂ ਦੇ ਵਿੱਚ ਫਿਰਦੇ ਆ, ਗੁਰੂ ਦੀ ਬਾਣੀ ਪੜ੍ਹੀ ਨਹੀਂ, ਕਹਿੰਦੇ ਅਸੀਂ ਸਿੱਖ ਹਾਂ। ਸਿੱਖ ਕਾਹਦਾ ਜਿਹੜਾ ਬਾਣੀ ਨਹੀਂ ਪੜ੍ਹਦਾ ਅਤੇ ਬਾਣੀ ਨਹੀਂ ਸਮਝਦਾ, ਜਿਹੜਾ ਉਹ ਸਿੱਖ ਨਹੀਂ ਹੋ ਸਕਦਾ। ਸਿੱਖ ਦਾ ਮਤਲਬ ਕੀ ਹੈ? ਸਿੱਖਣ ਵਾਲਾ, ਵਿਦਿਆਰਥੀ, ਸਿਖਾਰਥੀ, ਜਿਹੜਾ ਸਿੱਖਦਾ ਰਹਿੰਦਾ ਉਹ ਸਿੱਖ ਹੈ। ਸੋ ਸਿੱਖ ਬਣੀਏ। ਸੋ ਕੀ ਕਹਿੰਦੇ ਆ ਸ਼ਨੀਵਾਰ ਬਾਰੇ? ਥਾਵਰ ਥਿਰ ਕਰ ਰਾਖੈ ਸੋਏ, ਜੋਤ ਦੀ ਬੱਟੀ ਘਟ ਮੈਂ ਜੋ ਹੈ ਜੋਏ। ਜੇ ਕਿਤੇ ਤੂੰ ਆਪਣੇ ਜੀਵਨ ਵਿੱਚ ਉਸ ਮਾਲਕ ਦੇ ਗਿਆਨ ਨੂੰ ਪ੍ਰਾਪਤ ਕਰ ਲਵੇਂ ਤੇ ਰੱਬੀ ਨੂਰ ਦੀ ਉਹ ਸੋਹਣੀ ਬੱਤੀ ਆਪਣੇ ਇਸ ਹਿਰਦੇ ਵਿੱਚ ਜਗਾ ਲਵੇਂ ਤੇ ਵਾਰ-ਵਾਰ ਉਸ ਮਾਲਕ ਦੇ ਗੁਣ ਗਾਵੇਂ ਤੇ ਉਸ ਨੂੰ ਸਾਂਭ ਕੇ ਰੱਖੇ। ਸਾਂਭ ਕੇ ਕਿਵੇਂ ਰੱਖਣਾ? ਟਰੰਕਾਂ 'ਚ ਪਾ ਕੇ ਨਹੀਂ ਰੱਖਣਾ, ਉਸ ਗਿਆਨ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਣਾ। ਇਹ ਗਿਆਨ, ਇਹ ਜਿਹੜਾ ਮਨ ਹੈ ਨਾ, ਇਹਨੂੰ ਸੰਪਟ ਬਣਾ ਲੈਣਾ। ਬਾਹਰੀ ਸੰਪਟ ਪਾਠ ਨਹੀਂ, ਆਪਣੇ ਮਨ ਨੂੰ ਸੰਪਟ ਬਣਾਉਣਾ ਹੈ। ਇਸ ਮਨ ਵਿੱਚ ਪਰਮਾਤਮਾ ਦੀ ਯਾਦ ਨੂੰ ਵਸਾ ਕੇ ਰੱਖਣਾ ਹੈ ਤੇ ਉਹਦੀ ਜੋਤ ਅੰਦਰ ਜਗਾ ਕੇ ਰੱਖਣੀ ਹੈ। ਬਾਹਰ ਭੀਤਰ ਪਿਆ ਪਰਗਾਸ। ਹੁਣ ਅੰਦਰੋਂ ਵੀ ਨਿਗਾਹ ਆਏਗਾ ਉਹ ਮਾਲਕ। ਜਿੰਨੇ ਅੰਦਰ ਦੇ ਸਿਸਟਮ ਦੇਖਾਂਗੇ, ਜਿਹੜੇ ਮੇਰੇ ਸਰੀਰ ਵਿੱਚ ਸਿਸਟਮ ਚੱਲ ਰਿਹਾ ਹੈ, ਉਹ ਵੀ ਉਹ ਮਾਲਕ ਦੇ ਚਲਾਏ ਹੋਏ ਹੈ। ਆਹ ਜਿਹੜਾ ਸੰਸਾਰ ਸਾਰਾ ਚੱਲ ਰਿਹਾ ਇਹ ਵੀ ਉਸ ਮਾਲਕ ਦਾ ਚਲਾਇਆ ਹੋਇਆ ਹੈ। ਸਾਰੇ ਕਿਤੇ ਉਹੀ ਹੋਈ ਹੈ। ਬਾਹਰ ਭੀਤਰ ਭਇਆ ਪ੍ਰਗਾਸ, ਸਾਰੇ ਪਾਸੇ ਉਸੇ ਦੀ ਜੋਤ ਹੈ, ਉਹੀ ਚੱਲ ਰਿਹਾ ਹੈ। ਤਬ ਹੁਆ ਸਗਲ ਕਰਮ ਕਾ ਨਾਸ।
ਇੱਥੇ ਫਿਰ ਸਾਰੇ ਕੀਤੇ ਹੋਏ ਕਰਮਾਂ ਦੇ ਸੰਸਕਾਰ ਨੇ ਜਿਹੜੇ ਉਹ ਮਿਟ ਜਾਣਗੇ, ਉਹਨਾਂ ਦਾ ਨਾਸ ਹੋ ਜਾਊਗਾ। ਕਿਉਂਕਿ ਜਦੋਂ ਜਿਹੜੇ ਤੂੰ ਕਰਮ ਕਰੇਗਾ ਸੰਸਾਰ ਤੇ, ਤੇਰੇ ਅੰਦਰ ਯਾਦ ਕਿਹਦੀ ਹੈ? ਮਾਲਕ ਦੀ। ਮਾਲਕ ਦੀ ਯਾਦ ਨਾਲ ਜੁੜਿਆ ਹੋਏਗਾ ਤੇ ਜਿਹੜਾ ਤੂੰ ਕਰਮ ਕਰੇਗਾ ਉਹ ਸਹਿਜ ਕਰੇਗਾ। ਮਤਲਬ ਉਹਦੇ ਵਿੱਚ ਤੇਰੇ ਵਿੱਚ ਕੋਈ ਲਾਗ ਲਪੇਟ ਨਹੀਂ ਹੋਏਗੀ, ਦੋਗਲਾਪਨ ਨਹੀਂ ਹੋਏਗਾ, ਸਹਿਜ ਵਿੱਚ ਰਹੇਗਾ ਤੇ ਫਿਰ ਉਹ ਕਰਮ ਤੇਰੇ, ਉਹਨਾਂ ਦਾ ਪ੍ਰਭਾਵ ਤੇਰੇ ਜੀਵਨ ਤੋਂ ਨਾਸ ਹੋ ਜਾਏਗਾ। ਜਬ ਲਗ ਘਟ ਮੈਂ ਦੂਜੀ ਆਨ। ਹੁਣ ਕਬੀਰ ਸਾਹਿਬ ਜੀ ਕਹਿੰਦੇ ਆ ਵੀ ਤੂੰ ਭਾਵੇਂ ਜਦੋਂ ਤੱਕ ਤੇਰੇ ਅੰਦਰ ਮਨੁੱਖ ਦੇ ਮਨ ਵਿੱਚ ਦੁਨੀਆ ਮੈਨੂੰ ਕੀ ਕਹੇਗੀ, ਇਹ ਜਦੋਂ ਤੱਕ ਬੰਦੇ ਦੇ ਅੰਦਰ ਵਿਚਾਰ ਪਿਆ, ਤਾਂ ਲੋ ਮਹਿਲ ਨਾ ਲਾਭੈ ਜਾਨ, ਉਦੋਂ ਤੱਕ ਫਿਰ ਪਰਮਾਤਮਾ ਦਾ ਗਿਆਨ ਨਹੀਂ ਆ ਸਕਦਾ। ਦੁਨੀਆ ਮੇਰੇ ਬਾਰੇ ਕੀ ਕਹਿ ਰਹੀ ਹੈ ਤੇ ਲੋਕੀ ਕੀ ਸੋਚਦੇ ਹੈ, ਮੈਂ ਉਹਨਾਂ ਦਿਨਾਂ ਵਾਰਾਂ ਨੂੰ ਨਹੀਂ ਮੰਨਦਾ ਤੇ ਲੋਕੀ ਮੇਰੇ ਬਾਰੇ ਕੀ ਕਹਿ ਰਹੇ ਹੈ, ਇਹ ਜਦੋਂ ਤੱਕ ਮੇਰਾ ਵਿਚਾਰ ਰਹੇਗਾ ਮੈਂ ਮਾਲਕ ਨਾਲ ਨਹੀਂ ਜੁੜ ਸਕਦਾ। ਰਮਤ ਰਾਮ ਸਿਉ ਲਾਗੋ ਰੰਗ। ਰਮਤ ਰਾਮ, ਥੋੜ੍ਹੀ ਦੇਰ ਪਹਿਲਾਂ ਆਪਾਂ ਪੜ੍ਹਿਆ, ਕਬੀਰ ਸਾਹਿਬ ਜੀ ਕਹਿੰਦੇ ਵੀ ਹਰ ਇੱਕ ਤੇਰੇ ਸੈੱਲ ਵਿੱਚ ਪਰਮਾਤਮਾ ਹੈ। ਇੱਕ ਸਰੀਰ ਕਰੋੜਾਂ ਸੈੱਲਾਂ ਦਾ ਬਣਿਆ ਹੁੰਦਾ, ਕਰੋੜਾਂ ਕਹਿਣ ਦੀ ਗੱਲ ਹੈ, ਗਿਣਤੀ ਨਹੀਂ ਕੀਤੀ ਜਾ ਸਕਦੀ। ਇੰਨੇ ਸੈੱਲ ਇਸ ਸਰੀਰ ਵਿੱਚ ਨੇ ਤੇ ਇੰਨੀ ਬ੍ਰਹਮੰਡ ਵਿੱਚ ਧਰਤੀਆਂ, ਆਕਾਸ਼ ਤੇ ਪਤਾਲ ਨੇ, ਗਿਣਤੀ ਨਹੀਂ ਕੀਤੀ ਜਾ ਸਕਦੀ। ਸਾਰੇ ਆਕਾਰ ਦੀ ਤੇਰੇ ਅੰਦਰ ਤੋਂ ਲੈ ਕੇ ਇੱਕ ਕੋਸ਼ਿਕਾ ਤੇਰੀ, ਇੱਕ ਸੈੱਲ, ਜਿਹੜਾ ਅਸੀਂ ਕਹਿੰਦੇ ਨੇ ਸੈੱਲ ਘਟ ਗਏ, ਉਹ ਸੈੱਲਾਂ ਦੀ ਗੱਲ ਹੈ ਇਹ। ਉਹ ਸੈੱਲ ਤੋਂ ਲੈ ਕੇ ਤੇ ਐਡੇ ਵੱਡੇ ਬ੍ਰਹਮੰਡ ਤੱਕ ਜਿਹਦੀ ਕੋਈ ਸੀਮਾ ਨਹੀਂ, ਸਾਰੇ ਕਿਤੇ ਉਹ ਐਨਰਜੀ ਹੈ, ਸ਼ਕਤੀ ਹੈ, ਤਾਕਤ ਹੈ, ਮਾਲਕ ਹੈ, ਪਰਮਾਤਮਾ ਹੈ। ਤੇ ਜੇ ਤੂੰ ਉਹਦੇ ਨਾਲ ਜੁੜ ਜਾਏਗਾ,
ਰਮਤ ਰਾਮ ਸਿਉ ਲਾਗੋ ਰੰਗ,
ਜੇ ਉਹਦੇ ਨਾਲ ਤੇਰਾ ਪਿਆਰ ਪੈ ਗਿਆ ਨਾ,
ਕਹੈ ਕਬੀਰ ਤਬ ਨਿਰਮਲ ਅੰਗ।
ਫਿਰ ਸਮਝ ਲੈ ਤੇਰੇ ਇਹ ਸਾਰੇ ਅੰਗ, ਗਿਆਨ ਇੰਦਰੇ ਤੇ ਕਰਮ ਇੰਦਰੇ ਸੁੱਚੇ ਹੋ ਜਾਣਗੇ, ਨਿਰਮਲ ਹੋ ਜਾਣਗੇ, ਪਵਿੱਤਰ ਹੋ ਜਾਣਗੇ।